ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਨੂੰ ਇਨਕਾਰੀ, ਕੇਂਦਰ ਦੇ ਇਰਾਦੇ ਬੇਪਰਦ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ, ਤੁਹਾਡਾ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੈਰਿਸ ਓਲੰਪਿਕ ਦੇ ਖਿਡਾਰੀਆਂ ਦਾ ਜਿਹੜਾ ਹੌਸਲਾ ਅਫਜ਼ਾਈ ਲਈ ਜਾਣਾ ਸੀਗਾ ਤੇ ਕੇਂਦਰ ਸਰਕਾਰ ਨੇ ਉਹਨਾਂ ਨੂੰ ਜਿਹੜਾ ਪੈਰਿਸ ਜਾਣ ਦੀ ਪ੍ਰਵਾਨਗੀ ਨਹੀਂ ਦਿੱਤੀ, ਜਿਸ ਕਰਕੇ ਉਹਨਾਂ ਦਾ ਦੌਰਾ ਰੱਦ ਹੋ ਗਿਆ। ਤਾਂ ਅਸੀਂ ਜਾਣਨਾ ਚਾਹਾਂਗੇ ਪਹਿਲਾਂ ਤਾਂ ਇਸ ਦੇ ਪਿੱਛੇ ਕੀ ਕਾਰਨ ਤੇ ਕੀ ਮਨਸ਼ੇ ਹੋ ਸਕਦੇ ਨੇ, ਤੇ ਦੂਜਾ ਇਸ ਦੇ ਨਾਲ ਹੀ ਵੱਡੀ ਗੱਲ ਇਹ ਆਉਂਦੀ ਹੈ ਵੀ ਕਿ ਮੁੱਖ ਮੰਤਰੀ ਤਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਉੱਥੇ ਜਾ ਰਹੇ ਸੀ ਤੇ ਇਸ ਦੌਰੇ ਨੂੰ ਰੱਦ ਕਰਕੇ ਕੇਂਦਰ ਸਰਕਾਰ ਨੇ ਕੀ ਖੱਟ ਲਿਆ ਉੱਥੇ?
ਤੇਰੀ ਮੈਂ ਖੱਟਣ ਵਾਲੀ ਗੱਲ ਨਾਲ ਹੀ ਸ਼ੁਰੂ ਕਰਾਂਗਾ।
ਜੀ ਸਰ।
ਪੰਜਾਬੀ ਲੋਕ ਗੀਤਾਂ ਦੇ ਵਿੱਚ ਇੱਕ ਬੋਲੀ ਹੈ, ਕੀ ਖੱਟ ਲਿਆ ਠੋਡੀ ਨੂੰ ਹੱਥ ਲਾ ਕੇ, ਲਾਲਾ ਲਾਲਾ ਹੋ ਗਈ ਮਿੱਤਰਾ।
ਜੀ ਬਿਲਕੁਲ।
ਸੋ ਦੋ ਤਿੰਨ ਦਿਨਾਂ ਦੀ ਇਹ ਲਾਲਾ ਲਾਲਾ ਜਿਹੜੀ ਸ਼ੁਰੂ ਹੋਈ ਹੈ, ਇਹਦੇ ਵਿੱਚ ਪੋਲੀਟੀਕਲ ਬੰਦਿਆਂ ਨੇ ਕੀ ਖੱਟਣਾ ਤਾਂ ਕੀ ਹੁੰਦਾ ਹੈ, ਕੀ ਉਹਨਾਂ ਨੇ ਗਾਉਣਾ ਹੁੰਦਾ ਹੈ, ਸਿਰਫ ਇੱਕ ਆਪਣੀ ਇੱਕ ਪੋਲੀਟੀਕਲ ਈਗੋ ਹੁੰਦੀ ਹੈ ਕਿ ਜਿਸ ਨੂੰ ਉਹਨਾਂ ਨੇ ਦਿਖਾਉਣਾ ਹੁੰਦਾ ਲੋਕਾਂ ਨੂੰ।
ਜੀ।
ਖਾਸ ਕਰਕੇ ਸੈਂਟਰ ਦੀ ਐਨ ਡੀ ਏ ਸਰਕਾਰ ਜਿਹੜੀ ਆਈ ਹੈ, ਇਸ ਵਾਰ ਉਹਨਾਂ ਨੂੰ ਉਸ ਤਰ੍ਹਾਂ ਦੀ ਮੈਸਿਵ ਮੈਜੋਰਟੀ ਨਹੀਂ ਜਿਹੜੀ ਪਹਿਲੀ ਦੋ ਪਾਰੀਆਂ 'ਚ ਮਿਲੀ ਸੀ।
ਜੀ।
ਸੋ ਇਸ ਵਾਰ ਜਿਹੜੀ ਆਪੋਜੀਸ਼ਨ ਹੈ ਉਹ ਵੀ ਬੜੀ ਸਟਰੋਂਗ ਹੈ। ਸੋ ਰੂਲਿੰਗ ਨੇ ਇਹ ਦਿਖਾਉਣਾ ਸੀ ਕਿ ਅਜੇ ਵੀ ਅਸੀਂ ਪੂਰੇ ਪਾਵਰਫੁੱਲ ਹਾਂ। ਉਹਨਾਂ ਨੇ ਆਪਣੀ ਪਾਵਰ ਨੂੰ ਦਿਖਾਉਣ ਦੇ ਲਈ ਜਾਂ ਇਹਦੇ ਪਿੱਛੇ ਪੋਲੀਟੀਕਲ ਮਨਸ਼ੇ ਹੋਰ ਕੀ ਹੋ ਸਕਦੇ ਨੇ, ਤਾਂ ਇਹ ਜਿਹੜਾ ਮੁੱਖ ਮੰਤਰੀ ਦਾ ਪੈਰਿਸ ਦੌਰਾ ਸੀ, ਜਿਹੜਾ ਤਿੰਨ ਅਗਸਤ ਤੋਂ ਲੈ ਕੇ ਨੌ ਅਗਸਤ ਤੱਕ ਦਾ ਸੀ, ਉਹਨੂੰ ਰੱਦ ਕੀਤਾ ਹੈਗਾ।
ਜੀ।
ਆਤਿਸ਼, ਦੋ ਮਕਸਦਾਂ ਨੂੰ ਲੈ ਕੇ ਮੁੱਖ ਮੰਤਰੀ ਨੇ ਜਾਣਾ ਸੀ। ਭਗਵੰਤ ਮਾਨ ਹੋਰਾਂ ਨੇ ਇੱਕ ਤਾਂ ਜਿਹੜੇ ਉੱਥੇ ਸਾਡੀ ਭਾਰਤੀ ਹਾਕੀ ਟੀਮ ਹੈ, ਉਹਨਾਂ ਨੂੰ ਉਹ ਹੱਲਾਸ਼ੇਰੀ ਦੇਣਾ ਚਾਹੁੰਦੇ ਸੀਗੇ, ਕਿਉਂਕਿ ਹਾਕੀ ਟੀਮ ਦੇ ਵਿੱਚ ਉੱਨੀ ਪਲੇਅਰਾਂ ਦੇ ਵਿੱਚੋਂ ਸਮੇਤ ਜਿਹੜੇ ਸਪੇਅਰ ਹੁੰਦੇ ਨੇ, ਉਹਦੇ ਵਿੱਚੋਂ ਦਸ ਪਲੇਅਰ ਹੈ ਜਿਹੜੇ ਉਹ ਪੰਜਾਬ ਦੇ ਨੇ।
ਜੀ। ਜੀ ਬਿਲਕੁਲ।
ਉਹਨਾਂ ਦਸਾਂ ਦੇ ਵਿੱਚੋਂ ਵੀ ਕਈ ਜਿਹੜੇ ਪਲੇਅਰ ਹੈ ਉਹਨਾਂ ਨੂੰ ਪੰਜਾਬ ਸਰਕਾਰ ਨੇ ਪਿੱਛੇ ਹੀ ਜਿਹੜੀ ਹੈ ਜੌਬਸ ਜਿਹੜੀਆਂ ਦਿੱਤੀਆਂ ਨੇ।
ਜੀ, ਕਪਤਾਨ ਵੀ ਆਪਣਾ, ਵਾਈਸ ਕਪਤਾਨ।
ਕਪਤਾਨ ਵੀ ਦੋ, ਹਾਂ, ਕਪਤਾਨੀ ਔਰ ਵਾਈਸ ਕਪਤਾਨੀ ਵੀ ਜਿਹੜੀ ਪੰਜਾਬ ਦੇ ਹਿੱਸੇ ਆਈ ਹੋਈ ਹੈ।
ਜੀ।
ਸੋ ਉਹਨਾਂ ਨੂੰ ਉਹ ਹੱਲਾਸ਼ੇਰੀ ਦੇਣਾ ਚਾਹੁੰਦੇ ਸੀ, ਖੁਦ ਜਾਣਾ ਚਾਹੁੰਦੇ ਸੀ, ਕਿਉਂਕਿ ਇਹ ਤਾਂ ਆਪਾਂ ਨੂੰ ਪਤਾ ਹੀ ਕਿ ਭਗਵੰਤ ਮਾਨ ਦਾ ਜਿਹੜਾ ਸਪੋਰਟਸ ਦੇ ਵਿੱਚ ਕਾਫੀ ਲਗਾਓ ਹੈ, ਉਹ ਕਾਫੀ ਰੁਚੀ ਰੱਖਦੇ ਨੇ।
ਜੀ ਬਿਲਕੁਲ।
ਉਹਨਾਂ ਨੇ ਬਾਅਦ 'ਚ ਜਦੋਂ ਪ੍ਰਵਾਨਗੀ ਨਹੀਂ ਮਿਲੀ ਤਾਂ ਭਾਰਤੀ ਹਾਕੀ ਟੀਮ ਦਾ ਜਿਹੜਾ ਕਪਤਾਨ ਹੈ ਉਹਦੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਹੈ ਫੋਨ ਤੇ ਔਰ ਆਪਣੀ ਬੇਬਸੀ ਵੀ ਜ਼ਾਹਰ ਕੀਤੀ ਹੈ ਔਰ ਉਹਨਾਂ ਨੂੰ ਗੁੱਡ ਲੱਕ ਕਿਹਾ ਹੈਗਾ।
ਜੀ।
ਦੂਜਾ ਮਕਸਦ ਉਹਨਾਂ ਦਾ ਜਾਣ ਦਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਈਏ, ਉਹਦੇ ਲਈ ਇੱਕ ਸੰਭਾਵਨਾਵਾਂ ਦੀ ਤਲਾਸ਼ ਕਰਨੀ ਸੀ ਕੌਮਾਂਤਰੀ ਮੰਚ ਤੇ। ਹਾਲਾਂਕਿ ਪਹਿਲਾਂ ਵੀ ਉਹਨਾਂ ਦਾ ਦੌਰਾ ਰਿਹਾ ਜਰਮਨ ਦਾ, ਤੇ ਉਦੋਂ ਵੀ ਉਹ ਕਹਿੰਦੇ ਸੀ ਕਿ ਕੁਛ ਇੱਦਾਂ ਦੀਆਂ ਇਨਵੈਸਟਮੈਂਟ ਆਉਣਗੀਆਂ, ਉਹਨਾਂ 'ਤੇ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਹੈ ਜਿਹੜੇ ਆਪੋਜੀਸ਼ਨ ਨੇ ਉਠਾਏ ਸੀ। ਸੋ ਹੁਣ ਉਹਨਾਂ ਦੇ ਦੋ ਹੀ ਏਜੰਡੇ ਸੀ, ਜਿਹਦੇ ਵਿੱਚ ਦਸ ਮੈਂਬਰੀ ਵਫਦ ਉਹਨਾਂ ਨੇ ਬਣਾਇਆ ਸੀ, ਜਿਹਦੇ 'ਚ ਇਨਵੈਸਟ ਪੰਜਾਬ ਦੇ ਅਧਿਕਾਰੀ ਵੀ ਸ਼ਾਮਲ ਸੀ, ਔਰ ਜਿਹਦੇ ਵਿੱਚ ਸਪੋਰਟਸ ਡਿਪਾਰਟਮੈਂਟ ਦੇ ਅਧਿਕਾਰੀ ਵੀ ਸ਼ਾਮਲ ਸੀ ਔਰ ਸੀ ਐਮ ਓ ਦੇ ਵੀ ਤਿੰਨ ਚਾਰ ਆਫੀਸਰਾਂ ਨੇ ਜਿਹੜਾ ਨਾਲ ਜਾਣਾ ਸੀ।
ਜੀ।
ਐਨ ਮੌਕੇ ਤੇ ਇਸ ਨੂੰ ਰੱਦ ਕਰ ਦਿੱਤਾ ਗਿਆ। ਹੁਣ ਸਵਾਲ ਇਹ ਉੱਠਦਾ ਕਿ ਇਹ ਰੱਦ ਕਿਸੇ ਸਿਆਸੀ ਕਾਰਨ ਕਰਕੇ ਕੀਤਾ ਗਿਆ ਜਾਂ ਇਹਦੀ ਵਜ੍ਹਾ ਕੀ ਹੋ ਸਕਦੀ ਹੈਗੀ ਹੈ?
ਜੀ ਬਿਲਕੁਲ।
ਹੁਣ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਕਹਿ ਸਕਦੇ ਹਾਂ। ਜੇ ਖੱਟਣ ਖਟਾਉਣ ਦੀ ਗੱਲ ਕਰਨੀ ਹੋਵੇ ਤਾਂ ਉਹਨਾਂ ਨੇ ਆਪਣੀ ਜਿੱਦ ਪੁਗਾ ਲਈ।
ਜੀ।
ਉਹਨਾਂ ਨੇ ਇੱਕ ਤਰ੍ਹਾਂ ਦਾ ਪੰਜਾਬ ਨੂੰ ਜਾਂ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੇ ਸੈਂਟਰ ਨੇ ਠਿੱਠ ਕਰਨਾ ਸੀ, ਉਹ ਆਪਾਂ ਕਹਿ ਲਈਏ ਕਿ ਠਿੱਠ ਕਰਕੇ ਜਿਹੜਾ ਦਿਖਾ ਦਿੱਤਾ ਹੈਗਾ। ਤੇ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਨਾਲ ਥੋੜ੍ਹਾ ਬਲ ਜ਼ਰੂਰ ਮਿਲਿਆ ਹੈਗਾ ਕਿ ਦੇਖੋ ਕੇਂਦਰ ਸਰਕਾਰ ਇਹ ਅਸਲ 'ਚ ਪੰਜਾਬ ਨਾਲ ਨਹੀਂ, ਇਹ ਸਟੇਟ ਆਫ ਹੈੱਡ ਹੁੰਦਾ ਜਿਹੜਾ ਮੁੱਖ ਮੰਤਰੀ ਹੈ, ਤੁਸੀਂ ਪੂਰੇ ਸਮੁੱਚੇ ਪੰਜਾਬ ਦੀ ਤੋਹੀਨ ਕਰ ਰਹੇ ਹੁੰਦੇ ਜਦੋਂ ਇੱਦਾਂ ਦਾ ਕੋਈ ਤੁਸੀਂ ਫੈਸਲਾ ਲੈਂਦੇ ਹੋ, ਉਹ ਵੀ ਕੋਈ ਖਾਸ ਵਜ੍ਹਾ ਨਾ ਕਰਕੇ।
ਜੀ।
ਮੋਟੇ ਤੌਰ ਤੇ ਤਿੰਨ ਕਾਰਨ ਆਤਿਸ਼ ਲੱਗਦੇ ਹੈਗੇ ਨੇ। ਇੱਕ ਤਾਂ ਟੈਕਨੀਕਲ ਕਾਰਨ ਦੱਸਿਆ ਜਾ ਰਿਹਾ ਜਿਹੜਾ ਭਾਰਤ ਸਰਕਾਰ ਕਹਿ ਰਹੀ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਕਿਹਾ ਹੈ, ਲੌਜਿਕ ਦਿੱਤਾ ਹੈਗਾ ਕਿ ਇਹਨਾਂ ਨੇ ਬੜਾ ਮੌਕੇ ਤੇ ਆ ਕੇ ਜਿਹੜਾ ਜੀ ਅਪਲਾਈ ਕੀਤਾ, ਇਸ ਕਰਕੇ ਇਹਨੇ ਥੋੜ੍ਹੇ ਟਾਈਮ 'ਚ ਵੀਜ਼ਾ ਜਿਹੜਾ ਦਿੱਤਾ ਨਹੀਂ ਜਾ ਸਕਦਾ ਸੀ।
ਜੀ।
ਕਿਉਂਕਿ ਦੇਖੋ ਉਹਨਾਂ ਨੇ ਜਾਣਾ ਸੀ ਕੁਆਟਰ ਫਾਈਨਲ ਮੈਚ ਦੇਖਣ, ਉਹ ਤਾਂ ਫਿਰ ਜਦੋਂ ਮੈਚ ਹੁਣ ਜਿਉਂ-ਜਿਉਂ ਅੱਗੇ ਵਧਣੇ ਸੀਗੇ ਉਹਦੇ ਲਿਹਾਜ਼ ਨਾਲ ਹੀ ਉਹਨਾਂ ਪਿਛਲੇ ਮੈਚਾਂ ਦਾ ਰਿਜ਼ਲਟ ਦੇਖ ਕੇ ਹੀ ਡਿਸਾਈਡ ਹੋ ਸਕਦਾ ਸੀ।
ਬਿਲਕੁਲ।
ਇਸ ਕਰਕੇ ਪਹਿਲਾਂ ਅਸੀਂ ਅਗਾਊ ਕਿੱਦਾਂ ਭਵਿੱਖਬਾਣੀ ਕਰ ਲਈਏ ਕਿ ਉਹ ਹੋਏਗਾ, ਉਹ ਮੈਨੂੰ ਲੱਗਦਾ ਕੋਈ ਬਹੁਤੀ ਲੌਜੀਕਲੀ ਮੈਨੂੰ ਲੱਗਦਾ ਗੱਲ ਸੈਂਟਰ ਦੀ ਠੀਕ ਨਹੀਂ ਲੱਗਦੀ।
ਜੀ।
ਦੂਸਰਾ ਪੋਲੀਟੀਕਲ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਜਿਹੜੇ ਪੋਲੀਟੀਕਲ ਕਲੀਅਰੈਂਸ ਹੈ ਇਹ ਡਿਨਾਈ ਸਿਰਫ ਜਿਹੜੀ ਹੈ ਗੈਰ ਭਾਜਪਾਈ ਸਰਕਾਰਾਂ ਨੇ ਉਹਨਾਂ ਨੂੰ ਹੀ ਸੂਬਿਆਂ 'ਚ ਕਿਉਂ ਹੁੰਦਾ ਹੈਗਾ, ਇਸ ਤਰ੍ਹਾਂ ਦਾ ਵਰਤਾਵ ਹੈ ਜਿਹੜਾ ਦੂਸਰੇ ਭਾਜਪਾ ਦੀਆਂ ਸਟੇਟਾਂ ਨੇ ਜਾਂ ਉਹਨਾਂ ਦੇ ਪਾਰਟਨਰ ਦੀ ਸਟੇਟਾਂ ਉੱਥੇ ਕਿਉਂ ਨਹੀਂ ਹੁੰਦਾ।
ਜੀ ਬਿਲਕੁਲ। ਜੀ।
ਇਹ ਦੂਜਾ ਪੋਲੀਟੀਕਲ ਕਾਰਨ ਵੀ ਹੈ ਕਿ ਇਹਨਾਂ ਨੂੰ ਇਸ ਤਰ੍ਹਾਂ ਦਾ ਨੀਵਾਂ ਦਿਖਾਉਣਾ। ਇੱਕ ਆਤਿਸ਼ ਇਹ ਵੀ ਹੁੰਦਾ ਕਿ ਆਪਾਂ ਆਸ ਕਰਦੇ ਹਾਂ ਚਲੋ ਕਿ ਇੰਡੀਆ ਦੀ ਟੀਮ ਹੈ, ਹਾਕੀ ਦੀ ਟੀਮ ਜਿੱਤੇ। ਇਹ ਲੱਗਦਾ ਕਿ ਜੇ ਮੁੱਖ ਮੰਤਰੀ ਚਲੇ ਵੀ ਜਾਂਦੇ ਤਾਂ ਉੱਥੇ ਮੁੱਖ ਮੰਤਰੀ ਦੇ ਜੇ ਉੱਥੇ ਜਿੱਤ ਹਾਸਲ ਹੁੰਦੀ ਹੈ, ਜੇਕਰ ਰਿਜ਼ਲਟ ਤਾਂ ਚਲੋ ਡਿਸਾਈਡ ਹੋਣਾ ਭਵਿੱਖ ਦੀ ਕੁੱਖ ਦੇ ਵਿੱਚ ਹੈਗੀ ਹੈ ਗੱਲ, ਇਹ ਆਪਾਂ ਅਗਾਊ ਅਸੈਸ ਨਹੀਂ ਕਰ ਸਕਦੇ।
ਜੀ।
ਪਰ ਉਹਦੇ ਨਾਲ ਕੀ ਹੋਣਾ ਸੀ ਕਿ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੰਟਰਨੈਸ਼ਨਲ ਲੈਵਲ 'ਤੇ ਇੱਕ ਪਬਲਿਸਿਟੀ ਬਹੁਤ ਮਿਲ ਜਾਣੀ ਸੀ, ਕਿਉਂਕਿ ਡੋਮੀਨੇਟ ਉਸ ਟੀਮ ਦੇ ਵਿੱਚ ਪੰਜਾਬ ਦੇ ਖਿਡਾਰੀ ਕਰਦੇ ਸੀ ਅਤੇ ਉਹਨਾਂ ਨੇ ਜਿਹੜਾ ਨੈਚੁਰਲੀ ਆਪਣੇ ਮੁੱਖ ਮੰਤਰੀ ਪ੍ਰਤੀ ਉਸ ਤਰ੍ਹਾਂ ਦਾ ਲਗਾਓ, ਆਪਣਾ ਤੌ ਹੈ ਉਹ ਦਿਖਾਉਣਾ ਸੀ।
ਜੀ ਬਿਲਕੁਲ।
ਤਾਂ ਇਹ ਵੀ ਕਿਤੇ ਨਾ ਕਿਤੇ ਰੜਕਦੀ ਹੋਊ ਭਾਰਤ ਸਰਕਾਰ ਨੂੰ ਗੱਲ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਜੇ ਅਗਰ ਪੈਰਿਸ ਜਾਂਦਾ ਹੈਗਾ ਅਤੇ ਉੱਥੇ ਟੀਮ ਜਿੱਤਦੀ ਹੈ ਤਾਂ ਉਹਦਾ ਕ੍ਰੈਡਿਟ ਹੈ ਜਿਹੜਾ ਜਾਂ ਜਿਹੜਾ ਹਾਈਲਾਈਟ ਹੋਏਗਾ ਉਹ ਮੁੱਖ ਮੰਤਰੀ ਹੋਏਗਾ।
ਜੀ।
ਅਤੇ ਹਾਲਾਂਕਿ ਉਹ ਦੇਸ਼ ਲਈ ਤਗਮਾ ਆਉਣਾ ਸੀਗਾ, ਸਾਰਾ ਮੈਡਲ ਜਿਹੜਾ ਆਉਣਾ ਹੈਗਾ। ਤੀਜਾ ਕਾਰਨ ਜਿਹੜਾ ਹੈਗਾ ਉਹ ਹੈਗਾ ਸਿਕਿਉਰਿਟੀ ਦਾ।
ਜੀ।
ਉਹਨਾਂ ਨੇ ਕਿਹਾ ਜੀ ਕਿ ਸਿਕਿਉਰਿਟੀ ਰੀਜ਼ਨ ਕਰਕੇ ਹੋ ਸਕਦਾ ਹੈਗਾ, ਪਰ ਮੈਨੂੰ ਇਹ ਲੱਗਦਾ ਕਿ ਪਹਿਲਾਂ ਵੀ ਜਾਂਦੇ ਸਿਕਿਉਰਿਟੀ ਅਸੀਂ ਤਾਂ ਕਰਨੀ ਨਹੀਂ ਹੁੰਦੀ, ਕਿਉਂਕਿ ਡਿਪਲੋਮੈਟਿਕ ਪਾਸਪੋਰਟ ਹੁੰਦਾ ਚੀਫ ਮਿਨਿਸਟਰ ਕੋਲੇ ਔਰ ਫੌਰੀ ਵੀ ਜਾ ਸਕਦੇ ਆ, ਪਹਿਲਾਂ ਵੀ ਇਸ ਤਰ੍ਹਾਂ ਦਾ ਜਾਂਦੇ ਰਹੇ ਨੇ।
ਜੀ।
ਤੇ ਇੱਕ ਆਤਿਸ਼ ਇਹ ਕਾਰਨ ਉਹਨਾਂ ਨੇ ਹਵਾਲਾ ਦਿੱਤਾ ਕਿ ਜ਼ੈਡ ਪਲੱਸ, ਹਾਲਾਂਕਿ ਆਪਾਂ ਦੇਖਦੇ ਹਾਂ ਕਿ ਯੂਰਪ ਦੀ ਸਿਕਿਉਰਿਟੀ ਦਾ ਹਾਲਾਂਕਿ ਲੈਪਸ ਤਾਂ ਕਿਤੇ ਵੀ ਹੋ ਸਕਦਾ ਹੈ, ਹੁੰਦੇ ਵੀ ਰਹੇ ਨੇ, ਪਰ ਉਹਨਾਂ ਲਈ ਆਮ ਨਾਗਰਿਕ ਦੀ ਸਿਕਿਉਰਿਟੀ ਤੇ ਵੀਆਈਪੀ ਦੀ ਸਿਕਿਉਰਿਟੀ ਸੇਮ ਮਾਅਨੇ ਰੱਖਦੀ ਹੈਗੀ ਹੈ।
ਜੀ।
ਇਹ ਵੀ ਉੱਥੇ ਕੋਈ ਬਾਹਲਾ ਗੱਲ ਹੈ ਜਿਹੜਾ ਜ਼ਿਕਰਯੋਗ ਨਹੀਂ ਰੱਖਦਾ ਹੈਗਾ। ਹਾਲਾਂਕਿ ਜੇ ਉਹ ਵੀਜ਼ਾ ਦਿੰਦੇ ਤਾਂ ਉਹਨਾਂ ਨੂੰ ਇੱਕ ਘੰਟੇ 'ਚ ਮਿਲ ਜਾਣਾ ਸੀਗਾ।
ਜੀ।
ਇਹ ਉਹ ਗੱਲ ਤਾਂ ਹੈ ਨਹੀਂ ਕਿ ਤੁਹਾਡੇ ਯਾਦ ਹੋਊ ਕਿ ਜਦੋਂ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਸੀ ਤਾਂ ਉਦੋਂ ਉਹਨਾਂ ਨੂੰ ਜਿਹੜਾ ਹੈਗਾ ਯੂ ਐਸ ਨੇ ਜਿਹੜਾ ਵੀਜ਼ਾ, ਡਿਪਲੋਮੈਟਿਕ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਸੀਗਾ।
ਜੀ। ਜੀ।
ਸੋ ਪੰਜਾਬ ਦੇ ਵਿੱਚ ਜੇ ਚੀਫ ਮਿਨਿਸਟਰਾਂ ਦੀ ਗੱਲ ਕਰੀਏ, ਪੰਜਾਬ ਦੇ ਪਹਿਲੇ ਚੀਫ ਮਿਨਿਸਟਰ ਜਿਹੜੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਵੀ ਲੰਡਨ ਗਏ ਨੇ ਤੇ ਤੁਹਾਡੇ ਪ੍ਰਕਾਸ਼ ਸਿੰਘ ਬਾਦਲ ਵੀ ਜਾਂਦੇ ਰਹੇ ਨੇ, ਹੋਰ ਵਫਦ ਵੀ ਜਾਂਦੇ ਰਹੇ, ਮਿਨਿਸਟਰ ਵੀ ਜਾਂਦੇ ਰਹੇ ਨੇ।
ਜੀ।
ਔਰ ਇਹ ਪਹਿਲੀ ਘਟਨਾ ਨਹੀਂ ਆਤਿਸ਼, ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਅਮਨ ਅਰੋੜਾ ਨੇ ਜਾਣਾ ਸੀਗਾ ਜਰਮਨੀ ਤੇ ਬੈਲਜੀਅਮ ਦੇ ਵਿੱਚ, ਉਹਨਾਂ ਨੇ ਵੀ ਗ੍ਰੀਨ ਐਨਰਜੀ ਨੂੰ ਲੈ ਕੇ ਕੋਈ ਉਹਨਾਂ ਦਾ ਮਿਸ਼ਨ ਸੀਗਾ, ਉਦੋਂ ਵੀ ਡਿਨਾਈ ਕਰ ਦਿੱਤਾ ਸੀਗਾ।
ਜੀ। ਜੀ।
ਸੋ ਇਹ ਪਹਿਲਾ ਕੇਸ ਨਹੀਂ, ਇਹ ਦੂਜੀ ਵਾਰ ਹੈ। ਹਾਲਾਂਕਿ ਕੁਝ ਪਿੱਛੇ ਇਹਨਾਂ ਦਾ ਚੇਤਨ ਸਿੰਘ ਜੌੜਾ ਮਾਜਰਾ ਹੈ, ਉਹ ਕੈਨੇਡਾ ਹੋ ਕੇ ਆਏ ਨੇ।
ਬਿਲਕੁਲ।
ਇਵੇਂ ਜੀ ਤੁਹਾਡੀ ਅਨਮੋਲ ਗਗਨ ਮਾਨ ਹੈ, ਜਿਹਨੇ ਪਿੱਛੇ ਸ਼ਾਦੀ ਹੋਈ ਹੈ, ਉਹ ਹੁਣ ਸਵਿਸ ਜਾ ਕੇ ਆਏ ਨੇ ਕੁਝ ਦਿਨਾਂ ਦੇ ਲਈ।
ਜੀ। ਬਿਲਕੁਲ।
ਵੀਜ਼ੇ ਉਹਨਾਂ ਨੂੰ ਮਿਲਦੇ ਵੀ ਰਹੇ ਨੇ, ਪਰ ਇਹ ਫੌਰੀ ਕਿਉਂ ਮੁੱਖ ਮੰਤਰੀ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਇਹ ਗੱਲ ਸਮਝ ਨਹੀਂ ਪੈਂਦੀ ਆਤਿਸ਼। ਜਦੋਂ ਅਸੀਂ ਆਤਿਸ਼ ਇਹ ਕਹਿੰਦੇ ਹਾਂ ਕਿ ਸਬਕਾ ਸਾਥ ਸਬਕਾ ਵਿਕਾਸ, ਜਾਂ ਅਸੀਂ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਕਰਦੇ ਹੈਗੇ ਆ, ਤਾਂ ਇਹ ਜਿਹੜੇ ਕੋਆਪਰੇਟਿਵ ਫੈਡਰਲਿਜ਼ਮ ਦੇ ਜਿਹੜੇ ਮੂਲ ਭਾਵਨਾ ਹੈ, ਇਹ ਤਾਂ ਉਹਦੇ ਉਲਟ ਭੁਗਤਦੀ ਹੈ। ਹਾਲਾਂਕਿ ਸੈਂਟਰ ਦਾ ਔਰ ਸਟੇਟਸ ਦਾ ਇੱਕ ਬਰੋਬਰ ਦੇ ਪਾਰਟਨਰ ਹੁੰਦੇ ਨੇ, ਔਰ ਸਾਡੀ ਬਾਨਵੇਂ ਸੀਟਾਂ ਨਾਲ ਬਣੀ ਹੋਈ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਅਗਰ ਤੁਸੀਂ ਇਸ ਦੀ ਇੱਕ ਚੁਣੇ ਹੋਏ ਨੁਮਾਇੰਦਿਆਂ ਨੂੰ, ਜੇ ਇੱਕ ਸਟੇਟ ਦਾ ਹੈੱਡ ਨਹੀਂ ਜਾ ਸਕਦਾ ਤਾਂ ਉਹਦੇ ਵੋਟਰ ਕਿਵੇਂ ਜਾ ਸਕਣਗੇ?
ਜੀ। ਬਿਲਕੁਲ।
ਜਾਂ ਅਸੀਂ ਉਹਦੇ ਵੋਟਰ ਤਾਂ ਆਰਾਮ ਨਾਲ ਜਾ ਸਕਦੇ ਉਹਨਾਂ ਕਿਉਂਕਿ ਲੋੜ ਨਹੀਂ ਹੁੰਦੀ ਇਹ ਟੈਕਨੀਕਲ ਪ੍ਰਵਾਨਗੀ ਲੈਣ ਦੀ।
ਬਿਲਕੁਲ। ਜੀ।
ਪਰ ਇਹਦੇ ਨਾਲ ਇਸ ਚੀਜ਼ ਦਾ ਓਵਰਆਲ ਜਿਹੜਾ ਮੈਸੇਜ ਗਿਆ ਉਹ ਆਤਿਸ਼ ਗਲਤ ਗਿਆ ਹੈਗਾ, ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਇਹਦਾ ਮਤਲਬ ਕਿ ਫਿਰ ਤਾਂ ਸੈਂਟਰ ਦੀ ਇੱਛਾ 'ਤੇ ਨਿਰਭਰ ਹੋਇਆ ਕਰੇਗਾ ਕਿ ਕਿਸ ਮੁੱਖ ਮੰਤਰੀ ਨੂੰ ਪ੍ਰਵਾਨਗੀ ਦੇਣੀ ਹੈ ਕਿਸ। ਇਹਦਾ ਮਤਲਬ ਉਹਨਾਂ ਨੇ ਕੋਈ ਗੁਨਾਹ ਕਰ ਲਿਆ ਮੁੱਖ ਮੰਤਰੀਆਂ ਨੇ ਜਾਂ ਕੈਬਨਿਟ ਵਜ਼ੀਰਾਂ ਨੇ ਜਿਨ੍ਹਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ ਕਿ ਉਹ ਚੁਣੇ ਹੋਏ ਨੁਮਾਇੰਦੇ ਬਣ ਗਏ, ਲੋਕਾਂ ਨੇ ਉਹਨਾਂ 'ਤੇ ਜਿਹੜਾ ਭਰੋਸਾ ਹੈ ਉਹ ਬਿਲਡ ਕੀਤਾ ਹੈਗਾ।
ਜੀ।
ਸੋ ਇਹਦੀ 'ਚ ਸੈਂਟਰ ਨੂੰ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੁਛ ਹੱਥ ਲੱਗਿਆ ਹੋਵੇ। ਠੀਕ ਆ, ਆਪਣੀ ਇੱਕ ਹਿੰਡ ਹੁੰਦੀ ਹੈ ਜਿਹੜੀ ਪੋਲੀਟੀਕਲ, ਉਹ ਜ਼ਰੂਰ ਭਾਰਤ ਸਰਕਾਰ ਨੇ ਪੁਗਾਲੀ ਹੋਏਗੀ, ਔਰ ਮੁੱਖ ਮੰਤਰੀ ਨੂੰ ਖਾਸ ਕਰ ਭਗਵੰਤ ਮਾਨ ਨੂੰ ਇਹਦੇ ਨਾਲ ਕਾਫੀ ਹੱਦ ਤੱਕ ਜਿਹੜੀ ਹਮਦਰਦੀ ਹੈ ਉਹ ਵੀ ਮਿਲੀ ਹੈ।
ਜੀ। ਚਰਨਜੀਤ ਜੀ, ਮੁੱਖ ਮੰਤਰੀ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵੀ ਅਮਰੀਕਾ ਦੌਰੇ ਦੀ ਪ੍ਰਵਾਨਗੀ ਨਹੀਂ ਮਿਲੀ। ਚਲੋ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਦਾ ਇੱਕ ਚਲੋ ਮੰਨ ਸਕਦੇ ਹਾਂ ਰਾਜਸੀ ਆਗੂ ਨੇ ਤਾਂ ਉਹਨਾਂ ਦਾ ਜਿਹੜਾ ਪ੍ਰਵਾਨਗੀ ਨਹੀਂ ਦਿੱਤੀ ਗਈ ਉਹਨਾਂ ਨੂੰ, ਪਰ ਜੇ ਸਪੀਕਰ ਦੀ ਗੱਲ ਕਰਦੇ ਹਾਂ, ਸਪੀਕਰ ਤਾਂ ਨਿਰਪੱਖ ਹੁੰਦਾ ਹੈ। ਵਿਧਾਨ ਸਭਾ 'ਚ ਅਸੀਂ ਦੇਖਦੇ ਹਾਂ ਉਹਨਾਂ ਦੀ ਕਾਰਗੁਜ਼ਾਰੀ ਤਾਂ ਸਾਰਿਆਂ ਲਈ ਬਰਾਬਰ ਹੀ ਹੁੰਦੀ ਹੈ, ਉਹਨਾਂ ਦੀ ਨਜ਼ਰ 'ਚ ਤਾਂ ਹਰ ਕੋਈ ਬਰਾਬਰ ਹੈ ਉੱਥੇ, ਪਰ ਉਹਨਾਂ ਦਾ ਦੌਰਾ ਵੀ ਰੱਦ ਕਰ ਦਿੱਤਾ ਗਿਆ, ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ।
ਸਾਰਿਆਂ ਨੂੰ ਰਿਪਰੈਜ਼ੈਂਟ ਕਰਦਾ।
ਤਾਂ ਅਸੀਂ ਜਾਣਨਾ ਚਾਹਾਂਗੇ ਉਸ ਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਹੈ?
ਦੇਖੋ, ਵਜ੍ਹਾ ਤਾਂ ਸਾਫ਼ ਹੀ ਹੈ ਕਿ ਭਾਰਤ ਸਰਕਾਰ ਦੀ ਨੀਤ ਹੈ ਇਹਦੇ ਵਿੱਚ ਕਿ ਉਹਨਾਂ ਦੀ ਪੋਲੀਟੀਕਲ ਨੀਤ ਇੱਦਾਂ ਦੀ ਹੈ।
ਜੀ।
ਉਹ ਤੋਂ ਸਾਫ਼ ਹੁੰਦਾ ਕਿ ਜਿਹੜੀ ਤੀਜੀ ਟਰਮ ਤੋਂ ਬਾਅਦ ਭਾਜਪਾ ਦੀ ਤੀਜੀ ਟਰਮ ਹੋ ਗਈ, ਉਹ ਤੋਂ ਬਾਅਦ ਇਸ ਕਿਸਮ ਦੀ ਇੰਡੀਕੇਸ਼ਨ ਹੁਣ ਆਏ ਨੇ।
ਜੀ।
ਪਹਿਲਾਂ ਸਾਡੇ ਸੈਂਟਰ ਨੇ ਫੰਡ ਵੀ ਰੋਕੇ ਹੋਏ ਨੇ, ਹੁਣ ਇਸ ਤਰ੍ਹਾਂ ਦਾ ਵੀ ਆਪਣਾ ਜ਼ਾਹਰ ਕਰ ਦਿੱਤਾ ਹੈਗਾ ਕਿ ਸਾਡੀ ਨੀਅਤ ਪੰਜਾਬ ਪ੍ਰਤੀ ਕੋਈ ਬਦਲੀ ਨਹੀਂ, ਚਾਹੇ ਸਾਨੂੰ ਉਸ ਕਿਸਮ ਦੀ ਮੈਸੇਜ ਮੈਜੋਰਟੀ ਹੈ ਜਿਹੜੀ ਨਹੀਂ ਆਈ।
ਬਿਲਕੁਲ।
ਇਸ ਕਰਕੇ ਇਹ ਟੋਟਲੀ ਜਿਹੜਾ ਉਹਨਾਂ ਦੀ ਇੰਟੈਂਸ਼ਨ ਸ਼ੋਅ ਹੁੰਦੀ ਹੈ ਇਹਦੇ ਨਾਲ।
ਜੀ।
ਤੁਸੀਂ ਠੀਕ ਕਿਹਾ ਕਿ ਕੁਲਵਾ ਕੁਲਤਾਰ ਸਿੰਘ ਸੰਧਵਾਂ ਨੇ, ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹਨਾਂ ਨੇ ਅਮਰੀਕਾ ਦੇ ਵਿੱਚ ਜਾਣਾ ਸੀਗਾ ਅਤੇ ਉੱਥੇ ਦੋ ਏਜੰਸੀਆਂ ਵੱਲੋਂ ਇੱਕ ਸੈਮੀਨਾਰ ਦਾ ਜਿਹੜਾ ਪ੍ਰੋਗਰਾਮ ਸੀ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਸੀ। ਸਾਰੇ ਮੁਲਕਾਂ ਦੇ ਵਿੱਚੋਂ ਹੀ ਆ ਰਹੇ ਸੀਗੇ ਔਰ ਬਾਕੀ ਪੰਜਾਬ ਦੀਆਂ ਸਟੇਟਾਂ ਦੇ ਵਿੱਚੋਂ ਵੀ, ਸੌਰੀ, ਦੇਸ਼ ਦੀਆਂ ਸਟੇਟਾਂ ਦੇ ਵਿੱਚੋਂ ਵੀ ਜਾ ਰਹੇ ਸੀ। ਪੰਜ ਤੋਂ ਸੱਤ ਉੱਥੇ ਸੀਗਾ, ਜਿਹਦੇ ਵਿੱਚ ਲੈਜਿਸਲੇਟਿਵ ਅਫੇਅਰਸ ਆ ਜਿਹੜੇ ਉਹ ਡਿਸਕਸ ਹੋਣੇ ਸੀ, ਕਿਉਂਕਿ ਜਿਹੜੇ ਹਰ ਮੁਲਕ ਦੀ ਆਪਣੀ ਵਿਧਾਨ ਪਾਲਿਕਾ, ਆਪਣਾ ਕੰਮ ਕਰਨ ਦਾ ਤੌਰ ਤਰੀਕਾ ਹੈਗਾ।
ਜੀ।
ਕੁਝ ਚੀਜ਼ਾਂ ਜਦੋਂ ਅਸੀਂ ਨੌਲੇਜ ਸ਼ੇਅਰਿੰਗ ਕਰਦੇ ਹਾਂ, ਇੱਕ ਦੂਜੇ ਨਾਲ ਸਾਡੀ ਇੰਟਰੈਕਸ਼ਨ ਹੁੰਦੀ ਹੈ, ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ, ਤਾਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿੱਖਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਭੈੜੀਆਂ ਅਸੀਂ ਛੱਡ ਦਿੰਦੇ ਹਾਂ, ਨਵੀਆਂ ਗ੍ਰਹਿਣ ਕਰਕੇ ਆਉਂਦੇ, ਫਿਰ ਉਹਨਾਂ ਨੂੰ ਅਸੀਂ ਇੱਥੇ ਇੰਪਲੀਮੈਂਟ ਕਰਦੇ ਹਾਂ।
ਜੀ।
ਇਹ ਸੂਬ ਦੇਸ਼ ਦੇ ਵਿੱਚ ਵੀ ਚੱਲਦੇ ਰਹਿੰਦੇ ਪ੍ਰੋਗਰਾਮ। ਲੋਕ ਸਭਾ ਦਾ ਜਿਹੜਾ ਸਪੀਕਰ ਹੈ ਉਹ ਵੀ ਹਮੇਸ਼ਾ ਸਾਲ ਦੇ ਵਿੱਚ ਇੱਕ ਦੋ ਵਾਰੀ ਇੱਦਾਂ ਦੇ ਹੁੰਦੇ ਆ ਕਿ ਕਿਸੇ ਸਟੇਟ ਦੇ ਵਿੱਚ ਰੱਖ ਲਿਆ ਜਾਂਦਾ, ਸਾਰੇ ਸਪੀਕਰਾਂ ਨੂੰ ਬੁਲਾਇਆ ਜਾਂਦਾ ਹੈਗਾ।
ਜੀ।
ਔਰ ਕੁਲਤਾਰ ਸੰਧਵਾਂ ਤਾਂ ਪਹਿਲਾਂ ਜਿਹੜੇ ਕੈਨੇਡਾ ਦੇ ਵਿੱਚ ਵਿਜ਼ਿਟ ਕਰ ਚੁੱਕੇ ਨੇ ਔਰ ਘਾਨਾ ਦੇ ਵਿੱਚ ਵੀ ਜਾ ਚੁੱਕੇ ਨੇ, ਦੋ ਉਹਨਾਂ ਦੇ ਇੰਟਰਨੈਸ਼ਨਲ ਦੌਰੇ ਨੇ। ਔਰ ਤੀਜੀ ਵਾਰ ਉਹਨਾਂ ਨੂੰ ਉਹ ਵੀ ਜਿਹੜਾ ਉਹਨਾਂ ਦਾ ਅਫੀਸ਼ੀਅਲ ਦੌਰਾ ਸੀ ਇੱਕ ਤਰੀਕੇ ਨਾਲ, ਜਿਹੜਾ ਫਰੂਟਫੁਲ ਐਂਗਲ ਸੀਗਾ, ਉਹਨੂੰ ਨਾ ਕਰਨੀ ਇਹ ਬਿਲਕੁਲ ਸਮਝ ਨਹੀਂ ਪੈਂਦੀ। ਹਾਲਾਂਕਿ ਪਤਾ ਲੱਗਿਆ ਕਿ ਕੇਰਲਾ ਦੇ ਅਤੇ ਹਿਮਾਚਲ ਪ੍ਰਦੇਸ਼ ਦੇ ਜਿਹੜੇ ਸਪੀਕਰ, ਕਰਨਾਟਕਾ ਦੇ, ਉਹਨਾਂ ਨੂੰ ਵੀ ਮਨ੍ਹਾ ਕੀਤਾ ਗਿਆ ਹੈ, ਕਿਉਂਕਿ ਇਹਦੀ ਅਸੀਂ ਆਪਾਂ ਕੋਈ ਡਾਕੂਮੈਂਟ ਤਾਂ ਦੇਖਿਆ ਨਹੀਂ।
ਜੀ।
ਇਸ ਕਰਕੇ ਜੇ ਇੱਦਾਂ ਨਿਰਪੱਖ ਸੰਸਥਾਵਾਂ ਜਿਹੜੀਆਂ ਇੰਸਟੀਟਿਊਸ਼ਨਸ ਹੈਗਾ ਸਪੀਕਰ ਵਰਗੀਆਂ, ਉਹਨਾਂ ਨੂੰ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾਵੇ ਤਾਂ ਹੋਰ ਵੀ ਮਾੜੀ ਗੱਲ ਹੋਏਗਾ।
ਜੀ। ਚਰਨਜੀਤ ਜੀ, ਜਿਵੇਂ ਤੁਸੀਂ ਹੁਣੇ ਜ਼ਿਕਰ ਕਰਕੇ ਹਟੇ ਹੋ ਵੀ ਇਹ ਇਕੱਲਾ ਕੋਈ ਪੰਜਾਬ ਨਾਲ ਨਹੀਂ, ਬਲਕਿ ਪੰਜਾਬ ਤੋਂ ਇਲਾਵਾ ਚਾਹੇ ਹਿਮਾਚਲ ਪ੍ਰਦੇਸ਼ ਹੈ, ਕੇਰਲਾ ਹੈ ਜਾਂ ਹੋਰ ਗੈਰ ਭਾਜਪਾਈ ਸੂਬਿਆਂ, ਉਹਨਾਂ ਨਾਲ ਵੀ ਇਹੋ ਜਿਹਾ ਵਤੀਰਾ ਅਪਣਾਇਆ ਜਾ ਰਿਹਾ। ਤਾਂ ਅਸੀਂ ਜਾਣਨਾ ਚਾਹਾਂਗੇ ਕਿ ਇਹੋ ਜਿਹੇ ਹੋਰ ਵੀ ਕੋਈ ਸੂਬੇ ਨੇ ਜਾਂ ਇਹੋ ਜਿਹੀ ਹੋਰ ਵੀ ਕੋਈ ਘਟਨਾਵਾਂ ਜਿੱਥੇ ਪ੍ਰਵਾਨਗੀ ਨਾ ਦਿੱਤੀ ਗਈ ਹੋਵੇ। ਤੇ ਇਸ ਦੇ ਨਾਲ ਹੀ ਦੂਜੀ ਗੱਲ ਇਹ ਹੈ, ਜੇਕਰ ਕੇਂਦਰ ਸਰਕਾਰ ਵੱਲੋਂ ਜਾਣਬੁੱਝ ਕੇ ਗੈਰ ਭਾਜਪਾਈ ਸੂਬਿਆਂ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ, ਤਾਂ ਫਿਰ ਆਖਿਰਕਾਰ ਗੈਰ ਭਾਜਪਾਈ ਸੂਬੇ ਇੱਕ ਮੰਚ ਤੇ ਇਕੱਠਾ ਕਿਉਂ ਨਹੀਂ ਹੁੰਦੇ ਇਸ ਮੁੱਦੇ ਤੇ, ਉਹ ਆਵਾਜ਼ ਬੁਲੰਦ ਕਿਉਂ ਨਹੀਂ ਕਰ ਰਹੇ?
ਅਸਲ 'ਚ ਇਹ ਹੈ ਕਿ ਜਿੱਥੇ ਜਿੱਥੇ ਆਤਿਸ਼ ਡਬਲ ਇੰਜਨ ਦੀ ਸਰਕਾਰ ਨਹੀਂ ਹੈਗੀ ਹੈ, ਉੱਥੇ ਉੱਥੇ ਹੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੋ ਰਹੀਆਂ ਨੇ।
ਜੀ।
ਚਾਹੇ ਤੁਸੀਂ ਗਵਰਨਰ ਦੀ ਇੰਸਟੀਟਿਊਸ਼ਨ ਲੈ ਲਓ, ਚਾਹੇ ਦੂਸਰੀਆਂ ਇੰਸਟੀਟਿਊਸ਼ਨਸ ਲੈ ਲਓ, ਚਾਹੇ ਸੀ ਬੀ ਆਈ ਲੈ ਲਓ, ਇਨਵੈਸਟੀਗੇਟਿਵ ਏਜੰਸੀਜ਼ ਹੈ ਜਿਹੜੀਆਂ, ਉਹਨਾਂ ਦੇ ਰੋਲ ਨੂੰ ਲੈ ਲਓ ਤੁਸੀਂ, ਉੱਥੇ ਹੀ ਇਹ ਤੰਗੀ ਪਰੇਸ਼ਾਨੀ ਹੈ ਜਿਹੜੀ ਉਹ ਖੜ੍ਹੀ ਕੀਤੀ ਜਾ ਰਹੀ ਹੈ।
ਜੀ।
ਇਹ ਇਕੱਲਾ ਇੱਥੇ ਨਹੀਂ, ਪਹਿਲਾਂ ਆਪਾਂ ਦਿੱਲੀ ਦੇਖਿਆ, ਅਰਵਿੰਦ ਕੇਜਰੀਵਾਲ ਨੇ ਦੋ ਵਾਰੀ ਉਹਨਾਂ ਨੂੰ ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ। ਇੱਕ ਵਾਰ ਤੁਹਾਡੇ ਯਾਦ ਹੋਊ ਸਿੰਗਾਪੁਰ ਜਾਣਾ ਚਾਹੁੰਦੇ ਸੀਗੇ, ਇੱਕ ਵਾਰੀ ਉਹ ਡੈਨਮਾਰਕ ਜਾਣਾ ਚਾਹੁੰਦੇ ਸੀ, ਔਰ ਦੋਨੇ ਵਾਰੀ ਉਹਨਾਂ ਨੂੰ ਡਿਨਾਈ ਕਰ ਦਿੱਤਾ ਗਿਆ ਸੀਗਾ, ਜਾਣ ਨਹੀਂ ਦਿੱਤਾ ਗਿਆ ਸੀ।
ਜੀ।
ਉੱਥੋਂ ਦੇ ਮੰਤਰੀ ਗੋਪਾਲ ਰਾਏ ਹੈ, ਉਹਨਾਂ ਨੂੰ ਰੋਕ ਲਿਆ ਸੀ, ਉਹਨਾਂ ਨੂੰ ਮੁੜ ਕੇ ਹਾਈ ਕੋਰਟ ਜਾਣਾ ਪਿਆ, ਫਿਰ ਉਹਨਾਂ ਨੂੰ ਜਿਹੜੀ ਹੈਗੀ ਆ ਕਲੀਅਰੈਂਸ ਮਿਲੀ ਸੀਗੀ।
ਜੀ। ਬਿਲਕੁਲ।
ਇਹ ਨਹੀਂ ਕਿ ਇਹਨਾਂ ਨੇ ਵੀ, ਪਿਛਲੀਆਂ ਸਰਕਾਰਾਂ ਨੇ ਵੀ, ਯੂਪੀਏ ਦੀ ਜੋ ਸਰਕਾਰ ਹੁੰਦੀ ਸੀ ਉਦੋਂ ਵੀ ਜਿਹੜੇ ਝਾਰਖੰਡ ਦੇ ਅਰਜਨ ਮੁੰਡਾ ਸੀਗਾ, ਉਹਦੀ ਗੱਲ ਕਰ ਲਓ, ਉਹਨਾਂ ਨੂੰ ਨਹੀਂ ਪ੍ਰਵਾਨਗੀ ਦਿੱਤੀ ਸੀ। ਅਸਾਮ ਦੇ ਇਹਨਾਂ ਦੇ ਆਪਣੇ ਹਾਲਾਂਕਿ ਮੁੱਖ ਮੰਤਰੀ ਸੀ ਕਾਂਗਰਸ ਦੇ ਤਰੁਣ ਗੋਗੋਈ, ਉਹਨਾਂ ਨੂੰ ਇਹਨਾਂ ਨੇ ਇੰਟਰਨੈਸ਼ਨਲ ਜਿਹੜੀ ਪ੍ਰਵਾਨਗੀ ਨਹੀਂ ਦਿੱਤੀ ਸੀ। ਜਦੋਂ ਆਪਾਂ ਦੇਖਦੇ ਹਾਂ ਨਾ ਕਿ ਗੈਰ ਭਾਜਪਾਈ ਸੂਬੇ ਜਿਹੜੇ ਹੈਗੇ, ਜਿਸ ਤਰ੍ਹਾਂ ਵੈਸਟ ਬੰਗਾਲ ਹੈਗੀ, ਹੁਣ ਵੈਸਟ ਬੰਗਾਲ ਨਾਲ ਤਾਂ ਇੱਕ ਵਾਰੀ ਆਪਣੇ ਚਲੋ ਮੁੱਖ ਮੰਤਰੀ ਤਾਂ ਇੱਕ ਵਾਰੀ ਹੋਈ ਹੈ, ਉਹਨਾਂ ਨਾਲ ਤਾਂ ਤਿੰਨ ਵਾਰੀ ਹੋ ਚੁੱਕੀ ਹੈ।
ਜੀ।
ਉਹ ਇੱਕ ਵਾਰੀ ਉਹ ਇਟਲੀ ਜਾਣਾ ਚਾਹੁੰਦੇ ਸੀ, ਕੋਈ ਵਰਲਡ ਪੀਸ ਸੰਮੇਲਨ ਸੀਗੀ, ਉੱਥੇ ਨਹੀਂ ਜਾਣ ਦਿੱਤਾ।
ਜੀ
ਈਵਨ ਨੇਪਾਲ ਵੀ ਨਹੀਂ ਜਾਣ ਦਿੱਤਾ ਉਹਨਾਂ ਨੂੰ। ਇਸ ਤਰ੍ਹਾਂ ਦੇ ਤਿੰਨ ਦੌਰੇ ਉਹਨਾਂ ਦੇ ਅੱਗੜ ਪਿਛੜ ਜਿਹੜੇ ਉਹ ਆਤਿਸ਼ ਰੱਦ ਹੋਏ ਸੀ, ਇੱਕ ਸ਼ਿਕਾਗੋ ਦਾ ਸੀਗਾ। ਸੋ ਉਹਨਾਂ ਦੇ ਹੁਣ ਕੇਰਲਾ ਦੇ ਵਿੱਚ ਆਪਣੀ ਤਾਂ ਚਲੋ ਹੁਣ ਗੱਲ ਆਈ ਹੈ, ਇਹ ਤੋਂ ਪਹਿਲਾਂ ਤੁਹਾਡਾ ਕੀ ਕਹਿੰਦੇ ਹੁੰਦੇ ਨੇ ਕੇਰਲਾ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਸੀ, ਉਹਨੂੰ ਨਹੀਂ ਸੀ ਜਾਣ ਦਿੱਤਾ। ਹੁਣ ਤਾਜ਼ਾ ਗੱਲ ਹੈ ਜੂਨ ਦੀ ਕਿ ਕੁਵੈਤ ਦੇ ਵਿੱਚ ਉਹਨਾਂ ਦਾ ਹੈਲਥ ਮਿਨਿਸਟਰ ਹੈ ਬੀਨਾ ਜਾਰਜ ਹੈ, ਉਹ ਜਾਣਾ ਚਾਹੁੰਦੀ ਸੀਗੀ ਕਿ ਉੱਥੇ ਅਗਜ਼ਨੀ ਦੀਆਂ ਘਟਨਾਵਾਂ ਹੋਈਆਂ ਸੀ, ਉਹਨੂੰ ਲੱਗਦਾ ਕੇਰਲਾ ਦੇ ਵਾਸੀ ਫਸੇ, ਉਹਨਾਂ ਦੇ ਹਾਅ ਦਾ ਨਾਅਰਾ ਮਾਰਨਾ ਸੀ, ਉਹਨਾਂ ਦਾ ਹਾਲ ਚਾਲ ਪੁੱਛਣਾ ਸੀ, ਉਹਨਾਂ ਨੂੰ ਨਹੀਂ ਜਾਣ ਦਿੱਤਾ।
ਜੀ
ਇਹ ਵਰਤਾਰਾ ਮੈਨੂੰ ਲੱਗਦਾ ਹੈ ਕਿ ਨਾ ਟੁੱਟਵੇਂ ਰੂਪ 'ਚ ਕਿਤੇ ਨਾ ਕਿਤੇ ਚੱਲ। ਹੁਣ ਪਿੱਛੇ ਤਾਂ ਇਹ ਵੀ ਕਰਤਾ ਸੀ ਕਿ ਜਿਹੜੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਜੱਜ ਹੈ, ਉਹਨਾਂ ਵੀ ਚਾਹੇ ਉਹ ਨਿੱਜੀ ਦੌਰੇ 'ਤੇ ਜਾਂਦੇ ਨੇ, ਫਿਰ ਵੀ ਉਹਨਾਂ ਨੂੰ ਪ੍ਰਵਾਨਗੀ ਲੈਣੀ ਪਏਗੀ, ਪੋਲੀਟੀਕਲ ਕਲੀਅਰੈਂਸ ਲੈਣੀ ਪਏਗੀ। ਫਿਰ ਉਹ ਤੋਂ ਬਾਅਦ ਉਹ ਦਿੱਲੀ ਹਾਈ ਕੋਰਟ ਨੇ ਇੱਕ ਵਾਰੀ ਇਸ ਚੀਜ਼ ਨੂੰ ਰੱਦ ਰੱਦ ਵੀ ਕਰ ਦਿੱਤਾ ਸੀ।
ਜੀ।
ਜਿਹੜੀ ਗੱਲ ਤੁਸੀਂ ਕਹੀ ਹੈ ਕਿ ਜਦੋਂ ਇੰਨਾ ਕੁਝ ਹੋ ਰਿਹਾ ਹੈਗਾ ਤਾਂ ਇਕੱਠੇ ਕਿਉਂ ਨਹੀਂ ਹੁੰਦੇ?
ਬਿਲਕੁਲ।
ਹੁਣ ਆਪਾਂ ਹੀ ਲੈ ਲਓ ਤੁਸੀਂ, ਜਦੋਂ ਆਪਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੈਗੀ ਹੈ, ਮੁੱਖ ਮੰਤਰੀ ਨੂੰ ਡਿਨਾਈ ਹੁੰਦਾ ਵੀਜ਼ਾ, ਤੇ ਇੰਡੀਆ ਗੱਠਜੋੜ ਵੱਲੋਂ ਕਿਤੇ ਕੋਈ ਆਵਾਜ਼ ਨਹੀਂ ਉਠਾਈ ਜਾਂਦੀ।
ਜੀ।
ਉਹਦੇ ਕਾਰਨ ਕੋਈ ਹੋਰ ਹੋ ਸਕਦੇ ਪੋਲੀਟੀਕਲ, ਪਰ ਇੱਕ ਸਮੁੱਚਤਾ ਨਾਲ ਆਵਾਜ਼ ਆਉਣੀ ਚਾਹੀਦੀ, ਤਾਂ ਹੀ ਇਹ ਵਰਤਾਰਾ ਜਿਹੜਾ ਰੁਕੇਗਾ।
ਜੀ।
ਜਦੋਂ ਪਹਿਲਾਂ ਸੂਬਿਆਂ ਦੇ ਹੱਕਾਂ ਤੇ ਕਦੇ ਵੀ ਕੋਈ ਇਸ ਤਰ੍ਹਾਂ ਦਾ ਹੱਲਾ ਬੋਲਿਆ ਜਾਂਦਾ ਸੀ ਤਾਂ ਜਿਹੜੇ ਵੀ ਖੇਤਰੀ ਪਾਰਟੀਆਂ ਹੁੰਦੀਆਂ ਸੀ, ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਲੀਡ ਕਰਦੇ ਰਹੇ ਨੇ ਕਾਫੀ ਟਾਈਮ, ਉਹ ਇਕੱਠੇ ਹੋ ਕੇ ਸੂਬਿਆਂ ਦੇ ਅਧਿਕਾਰਾਂ ਲਈ, ਸੂਬਿਆਂ ਦੀ ਆਟੋਨਮੀ ਲਈ ਇਕੱਠੇ ਹੋ ਕੇ ਜਾਂਦੇ ਰਹੇ ਨੇ, ਹੈ ਨਾ।
ਜੀ ਬਿਲਕੁਲ।
ਜਦੋਂ ਤੁਸੀਂ ਇੱਦਾਂ ਦੀ ਇਕੱਠੇ ਹੋ ਕੇ ਏਕਤਾ ਦੇ ਵਿੱਚ ਆਵਾਜ਼ ਬੁਲੰਦ ਕਰੋਗੇ ਤਾਂ ਘੱਟੋ ਘੱਟ ਦੂਜੀ ਧਿਰ ਹੈ ਜਿਹੜੀ ਸਾਹਮਣੇ ਵਾਲੀ ਹੈ, ਉਹਨੂੰ ਢੈਲਾ ਹੋਣਾ ਪਏਗਾ ਇੱਕ ਤਰੀਕੇ ਨਾਲ।
ਜੀ
ਬਾਕੀ ਬਹੁਤ ਸਾਰੇ ਜਦੋਂ ਦੌਰਿਆਂ ਦੇ ਨੈਗੇਟਿਵ ਪੋਜ਼ੀਟਿਵ ਪੱਖ ਵੀ ਹੁੰਦੇ ਨੇ ਆਤਿਸ਼। ਹੁਣ ਬਹੁਤ ਸਾਰੇ ਦੌਰੇ ਆਪਾਂ ਪਿਛਲੇ ਟਾਈਮ 'ਚ ਡੈਲੀਗੇਸ਼ਨ ਦੇ ਰੂਪ 'ਚ ਜਾਂਦੇ, ਕੋਈ ਕਹਿੰਦੇ ਕਿ ਅਸੀਂ ਪਾਣੀ ਬਚਾਓ ਲਈ, ਕੋਈ ਕਹਿੰਦਾ ਪਰਾਲੀ ਦੀ ਪ੍ਰਬੰਧਨ ਦੇ ਲਈ ਅਸੀਂ ਵਿਦੇਸ਼ ਦਾ ਦੌਰਾ ਕਰਨਾ ਹੈਗਾ। ਮੈਂ ਦੇਖਦਾ ਰਿਹਾ ਕਿ ਇਜ਼ਰਾਈਲ ਦੇ ਵਿੱਚ ਕਾਂਗਰਸ ਦੇ ਵੀ ਜਾਂਦੇ ਰਹੇ, ਅਕਾਲੀ ਦਲ ਵਾਲੇ ਵੀ ਜਾਂਦੇ ਰਹੇ ਕਿ ਉੱਥੋਂ ਡਰਿਪ ਇਰੀਗੇਸ਼ਨ ਵਾਲਾ ਸਿੱਖਣਾ ਹੈਗਾ। ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਕੋਈ ਵੀ ਵਫਦ ਵਿਦੇਸ਼ ਜਾਂਦਾ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ ਕਿਸੇ ਸੂਬੇ ਦੇ ਵਿੱਚ, ਉੱਥੋਂ ਜਿਹੜੀ ਚੀਜ਼ ਸਿੱਖ ਕੇ ਆਉਂਦਾ, ਉੱਥੋਂ ਨੌਲੇਜ ਲੈ ਕੇ ਆਉਂਦਾ ਹੈ, ਉਹਨੂੰ ਲੋਕਾਂ ਨਾਲ ਸ਼ੇਅਰ ਕਰਨਾ ਹੋਣਾ ਚਾਹੀਦਾ।
ਜੀ।
ਪੰਜਾਬ ਦੇ ਵਿੱਚੋਂ ਜਿੰਨੀਆਂ ਗੌਰਮੈਂਟਾਂ ਦੇ ਹੁਣ ਤੱਕ ਵਫਦ ਗਏ ਹੈ, ਉਹਨਾਂ ਨੇ ਕਦੇ ਆ ਕੇ ਇਹ ਨਹੀਂ ਦੱਸਿਆ ਕਿ ਅਸੀਂ ਉੱਥੇ ਗਏ ਸੀ, ਅਸੀਂ ਉੱਥੋਂ ਆਹ ਸਿੱਖ ਕੇ ਆਏ ਹਾਂ, ਉੱਥੋਂ ਲਰਨ ਕੀਤਾ, ਇਹਨੂੰ ਅਸੀਂ ਇਸ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਾਂਗੇ।
ਜੀ।
ਸੋ ਇਹਨਾਂ ਦੌਰਿਆਂ ਦਾ ਤਾਂ ਹੀ ਫਾਇਦਾ ਹੁੰਦਾ। ਚਲੋ ਮੁੱਖ ਮੰਤਰੀ ਦਾ ਕੇਸ ਇੱਕ ਵੱਖਰਾ ਸੀਗਾ ਕਿ ਉਹਨਾਂ ਨੂੰ ਇੱਕ ਸਪੋਰਟਸ ਲਵਰ ਦੇ ਤੌਰ 'ਤੇ ਜਾਣਾ ਚਾਹੁੰਦੇ ਸੀ, ਪਰ ਓਵਰਆਲ ਦੇਖਿਆ ਕਿ ਜਿਹੜੇ ਵੀ ਦੌਰੇ ਆ ਉਹ ਤਾਂ ਹੀ ਫਰੂਟਫੁਲ ਹੋਣਗੇ ਜੇ ਤੁਸੀਂ ਉੱਥੋਂ ਸਿੱਖੀਆਂ ਹੋਈਆਂ ਗੱਲਾਂ ਨੂੰ ਆ ਕੇ ਇੰਪਲੀਮੈਂਟ ਕਰੋਗੇ। ਅਤੇ ਇਹ ਵੀ ਲੋੜ ਹੈ ਕਿ ਇੱਕ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ, ਉਹਨਾਂ ਦੇ ਵਿੱਚ ਰਾਹ ਦੇ ਵਿੱਚ ਖਾਸ ਕਰਕੇ ਦੇ ਛੋਟੇ ਛੋਟੇ ਪੋਲੀਟੀਕਲ ਕਲੀਅਰੈਂਸ ਲੈਣ ਲਈ ਸੈਂਟਰ ਨੂੰ ਕਿਸੇ ਕਿਸਮ ਦੇ ਅੜਿੱਕੇ ਨਹੀਂ ਪਾਉਣੇ ਚਾਹੀਦੇ, ਬਲਕਿ ਜਿਹੜੀ ਕੋਆਪਰੇਟਿਵ ਫੈਡਰਲਿਜ਼ਮ ਦੀ ਅਸਲੀ ਮੂਲ ਭਾਵਨਾ ਹੈ, ਉਹ 'ਤੇ ਪਹਿਰਾ ਦੇਣਾ ਚਾਹੀਦਾ ਹੈ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।